ਸਤਿ ਸ਼੍ਰੀ ਅਕਾਲ ਜੀ, Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹੜ੍ਹ ਦੇ ਹਾਲਾਤਾਂ ਦੇ ਦੌਰਾਨ ਆਪਾਂ ਅਕਸਰ ਦੇਖਿਆ ਹੈ ਕਿ ਪੰਜਾਬ ਕਿਸ ਤਰ੍ਹਾਂ ਇੱਕ ਦੂਜੇ ਦਾ ਸਾਥ ਦੇ ਰਿਹਾ ਹੈ, ਪੰਜਾਬੀ ਕਿਸ ਤਰ੍ਹਾਂ ਖੜੇ ਨੇ, ਪਰ ਇਸ ਦਰਮਿਆਨ ਕਈ ਥਾਵਾਂ ਤੇ ਬਹਿਸਬਾਜ਼ੀ ਵੀ ਹੋ ਰਹੀ ਹੈ ਤੇ ਇੱਕ ਤਾਜ਼ਾ ਬਹਿਸਬਾਜ਼ੀ ਹੈ ਜਿਹੜੀ ਉਹ ਸਾਹਮਣੇ ਆਈ ਹੈ ਇੱਕ ਕਿਸਾਨ ਲੀਡਰ ਅਤੇ ਜੋ MLA ਨੇ ਉਹਨਾਂ ਦੇ ਵਿਚਕਾਰ, ਜਿੱਥੇ ਸਿੱਧੇ ਤੌਰ ਤੇ MLA ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਤੁਸੀਂ ਕਿਸੇ ਤਰੀਕੇ ਦਾ ਕੋਈ ਸਵਾਲ ਨਾ ਕਰਿਓ, ਜਿਸ ਤੋਂ ਬਾਅਦ ਕਿਸਾਨ ਲੀਡਰ ਗਰਮ ਹੁੰਦੇ ਵਿਖਾਈ ਦਿੱਤੇ ਤੇ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਇਕੱਠੇ ਹੀ MLA ਨੂੰ ਦਾਗ ਦਿੱਤੇ, ਜਿਸ ਤੋਂ ਬਾਅਦ ਉੱਥੇ ਮਾਹੌਲ ਤਣਾਅਪੂਰਨ ਹੋ ਗਿਆ। ਕੀ ਕੁਝ ਉੱਥੇ ਵਾਪਰਿਆ, ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਆਓ ਤੁਹਾਨੂੰ ਦਿਖਾਉਣੇ ਆ।
ਬਹੁਤ ਤੁਹਾਡਾ ਨਹੀਂ, ਮੇਰੀ
ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ। ਮੇਰੀ ਪਹਿਲਾਂ ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ। ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ।
ਨਹੀਂ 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 ਨਹੀਂ
ਅਸੀਂ ਸਾਰੇ ਜਿਹੜੇ ਆ, ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ।
ਨਹੀਂ, ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਸੀ।
ਜੀ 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 ਜੀ।
ਮੈਂ ਅੱਜ ਜ਼ਿਲ੍ਹਾ ਪ੍ਰਧਾਨ ਜਲੰਧਰ ਡੀਕ ਜੋ ਕਰਦੇ ਸਰਪੰਚ ਪਿੰਡ ਭਾਰਤ ਸਿੰਘਪੁਰਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ।
ਜੀ।
ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੇ ਸਰਕਾਰਾਂ ਦਾ ਵੀ ਹੁੰਦਾ। ਇਹ ਅਸੀਂ ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਆ। ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਥਾਂ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ।
ਨਹੀਂ ਨਹੀਂ ਜੀ, ਨਗਰ ਪੰਚਾਇਤ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ।
ਇੱਕੋ ਹੀ ਹੈ ਜੀ, ਇੱਕੋ ਹੀ, ਇੱਕੋ ਹੀ, ਇੱਕੋ ਹੀ ਹੈ ਜੀ, ਇੱਕੋ ਹੀ, ਇੱਕੋ ਹੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਨਹੀਂ ਨਹੀਂ, ਇੱਕੋ ਹੀ ਹੈ ਜੀ, ਸਾਨੂੰ ਪਤਾ।
ਤੁਹਾਡੀ ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ।
ਹਾਂਜੀ ਹਾਂਜੀ
ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ ਹਾਂਜੀ
ਨੰਬਰ 1, ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ।
ਹਾਂਜੀ।
ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ।
ਮੈਡਮ ਜੀ, ਮੇਰਾ ਵੀ ਇਹੀ ਏਰੀਆ ਆ, ਏਰੀਆ ਮੇਰਾ ਵੀ ਇਹੀ ਆ।
ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ। ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਉਹ ਨੋ ਨੋ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹ ਵੀ। ਨਹੀਂ ਤੇ ਮੈਡਮ ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ ਇੱਧਰ, ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ।
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਫੇਰ ਆ ਆਫਤ ਨਹੀਂ ਆਉਣੀ ਸੀ, ਫੇਰ ਆਫਤ ਨਹੀਂ ਆਉਣੀ ਸੀ।
ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ।
ਤੇ ਜੇ ਤੁਸੀਂ ਪਹਿਲਾਂ, ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ, ਇਹ ਸਰਕਾਰ ਦਾ ਕੰਮ ਹੈ।
ਤੁਸੀਂ ਕੀ ਕਰਨਾ ਹੈ ਫਿਰ? ਅਸੀਂ ਕਰ ਰਹੇ ਹਾਂ।
ਕੀ ਕਰ ਰਹੇ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ।
ਸਾਰੀ ਦਾ ਢਾਹ ਲੱਗੀ ਆ ਇੱਥੇ, ਸਾਰੇ ਰਾਹ ਟੁੱਟੇ ਪਏ ਆ। ਕੀ ਕਰ ਰਹੇ ਤੁਸੀਂ?
ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ।
ਕੀ ਕਰ ਰਹੇ ਤੁਸੀਂ?
ਚਲੋ ਚਲੋ, ਹੋ ਗਿਆ ਤੁਹਾਡਾ।
ਕੀ ਕਰ ਰਹੇ ਤੁਸੀਂ?
ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ।
ਕੀ ਕਰ ਰਹੇ ਤੁਸੀਂ?
ਸਾਨੂੰ ਲੋੜ ਨਹੀਂ ਹੈ ਤੁਹਾਡੀ, ਅਸੀਂ ਕਰ ਰਹੇ ਹਾਂ ਕੰਮ ਇੱਥੇ।
ਕਰ ਰਹੇ ਮੈਂ ਕੁਝ ਨਹੀਂ ਕਰ ਰਿਹਾ।
ਮੈਂ ਕਹਿੰਨੀ, ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ।
ਨਹੀਂ, ਇੱਕ ਆ ਸੁਣ ਲਓ, ਆ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਇਹ ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ।
ਤੁਸੀਂ ਚਲੋ, ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ।
ਨਹੀਂ ਨਹੀਂ, ਅਸੀਂ ਰੋਟੀਆਂ ਨਹੀਂ ਸੇਕਣਾ, ਇਹ ਸਾਡੀ ਪਬਲਿਕ ਹੈ।
ਨਿਕਲੋ, ਚਲੋ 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 ਚਲੋ, ਨਿਕਲੋ ਇੱਥੋਂ।
ਕੀ ਕਰਨਾ
ਬਹੁਤ ਹੋ ਗਿਆ ਡਰਾਮਾ।
ਕੰਮ ਕਰ
ਕੰਮ ਕਰਨ ਦਿਓ ਬੰਦੇ ਨੂੰ, ਕੰਮ ਕਰਨ ਦਿਓ ਬੰਦੇ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ।
ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ। ਚੀਜ਼ਾਂ ਦਾ ਪਤਾ ਸਿਰਫ ਜਦੋਂ ਪਾਣੀ ਆਉਂਦਾ ਉਦੋਂ ਹੀ ਲੱਗਦਾ ਹੁੰਦਾ, ਤੁਸੀਂ ਅੱਗੋਂ ਪਿੱਛੋਂ ਇਹਨਾਂ ਚੀਜ਼ਾਂ ਨੂੰ ਛੇੜ ਨਹੀਂ ਸਕਦੇ। ਇੱਕ ਨੋਚ ਜਿਹੜੀ ਆ ਉਹ ਅੱਗੇ ਤੱਕ ਲੱਗੀ ਹੋਈ, ਉਹ ਜ਼ਰੂਰ ਪਾਣੀ ਦੇ ਵਿੱਚ ਵਹਿ ਗਈ ਆ, ਉਹਨੂੰ ਸੇਫ ਕਰਨ ਦੇ ਯਤਨ ਕੀਤੇ ਜਾ ਰਹੇ। ਅਦਰਵਾਈਜ਼ ਪੂਰਾ ਬੰਨ ਬਿਲਕੁਲ ਠੀਕ ਠਾਕ ਹੈ, ਸੇਫ ਹੈ, ਕਿਤੇ ਕੋਈ ਦਿੱਕਤ ਨਹੀਂ ਹੈ ਔਰ ਇਹ ਵੀ ਪਰਮਾਤਮਾ ਕਿਰਪਾ ਕਰੂਗਾ, ਸਭ ਠੀਕ ਠਾਕ ਹੈ। ਬਾਕੀ ਹਲਕਾ ਜਿਹੜਾ ਹੈਗਾ ਕੋਈ ਤਕਰੀਬਨ 50-55 ਪਿੰਡ ਜਿਹੜੇ ਆ ਉਹ ਕਾਲੀ ਚਿੱਟੀ ਵੇਈ ਦੀ ਭੇਟ ਚੜੇ ਆ, ਪਾਣੀ ਆਇਆ। ਉਹ ਵੀ ਪਿੰਡਾਂ ਦੇ ਅੰਦਰਲੇ ਪਾਸੇ ਬੜਾ ਘੱਟ 20% ਜਿਹੜੇ ਲੋਕ ਨੇ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੋਇਆ, ਲੇਕਿਨ ਪਿੰਡ ਜਿਹੜੇ ਉਹ ਪਾਣੀ ਦੇ ਨਾਲ ਘਿਰ ਗਏ ਹੋਏ ਆ, ਸੰਪਰਕ ਟੁੱਟੇ ਹੋਏ ਆ ਬਹੁਤ ਸਾਰੇ ਪਿੰਡਾਂ ਦੇ। ਕੱਲ ਅਸੀਂ ਪੂਰਾ ਦਿਨ ਉਹਨਾਂ ਏਰੀਆਜ਼ ਦੇ ਵਿੱਚ ਰਹੇ ਹਾਂ। ਰਾਤ ਨਕੋਦਰ ਦੇ ਕੁਝ ਏਰੀਆਜ਼ ਜਿਹੜੇ ਗਰੀਬ ਬਸਤੀਆਂ, ਉਹਨਾਂ ਦੇ ਵਿੱਚ ਵੀ ਪਾਣੀ ਆ ਗਿਆ। ਰਾਤ ਅਸੀਂ 12 ਵਜੇ ਤੱਕ ਉਹਨਾਂ ਲੋਕਾਂ ਦੇ ਨਾਲ ਸੀ। ਸਵੇਰ ਦੇ ਫੇਰ ਚੱਲੇ ਹੋਏ ਆ। ਕੁਝ ਥਾਵਾਂ ਦੇ ਉੱਤੇ ਨੈਸ਼ਨਲ ਹਾਈਵੇ ਦੇ ਕਰਕੇ ਇੱਕ ਟੱਕਰ ਲੱਗੀ ਹੋਈ, ਜਿਹਦਾ ਕਰਕੇ ਸਾਡੇ ਪਾਣੀ ਉੱਧਰ ਵੱਧ ਗਿਆ ਹੋਇਆ, ਆਲੋਵਾਲ, ਸਿਆਣੀਵਾਲ, ਢੇਰੀਆਂ ਵਗੈਰਾ ਪਿੰਡਾਂ ਦੇ ਵਿੱਚ। ਉਹਦੇ ਵਾਸਤੇ ਵੀ ਸਵੇਰੇ ਨੈਸ਼ਨਲ ਹਾਈਵੇ ਵਾਲਿਆਂ ਤੋਂ ਡੀਸੀ ਸਾਹਿਬ ਖੁਦ ਮੌਕਾ ਦੇਖ ਕੇ ਗਏ ਨੇ। ਔਰ ਹੁਣ ਜਿਹੜਾ ਹੈ ਸਾਡੇ ਕੁਝ ਸੰਪਰਕ ਟੁੱਟਾ ਹੋਇਆ ਪਿੰਡਾਂ ਦਾ, ਕਾਂਗੜਾ, ਸਿਆਰੀਵਾਲ, ਸੀਓਵਾਲ, ਸਰਾਏ ਖਾਮ ਵਗੈਰਾ, ਉਹਨਾਂ ਪਿੰਡਾਂ ਦੇ ਵਿੱਚ ਹੁਣ ਵਿਜ਼ਿਟ ਕਰਨੀ ਹੈ। ਔਰ ਨਕੋਦਰ ਦੇ ਵਿੱਚ ਜਿਹੜੀਆਂ ਗਰੀਬ ਬਸਤੀਆਂ, ਉੱਥੇ ਉਹਨਾਂ ਲੋਕਾਂ ਨੂੰ ਤਰਪਾਲਾਂ ਵਗੈਰਾ ਸਭ ਤੋਂ ਵੱਧ ਜ਼ਰੂਰਤ ਜਿਹੜੀ ਆ, ਅਸੀਂ ਤਰਪਾਲਾਂ ਡਿਸਟ੍ਰੀਬਿਊਟ ਕਰ ਰਹੇ ਹਾਂ। ਕੋਈ 6-7 ਹਜ਼ਾਰ ਤਰਪਾਲ ਜਿਹੜੀ ਡਿਸਟ੍ਰੀਬਿਊਟ ਕਰ ਦਿੱਤੀ ਹੋਈ ਆ, ਹੋਰ ਕਰ ਰਹੇ ਹਾਂ। ਇਹੀ ਇੱਕੋ ਇੱਕ ਸਾਡੇ ਕੋਲ ਇਸ ਵੇਲੇ ਹਥਿਆਰ ਆ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਬਾਲਿਆਂ ਵਾਲੇ ਮਕਾਨ ਨੇ, ਉਹ ਲੋਕਾਂ ਦੇ ਚੋ ਰਹੇ, ਅਸੀਂ ਉਹਨਾਂ ਨੂੰ ਸੇਫ ਕਰ ਰਹੇ ਹਾਂ ਕਿ ਐਟਲੀਸਟ ਆਪਣੇ ਘਰਾਂ ਦੇ ਵਿੱਚ ਰਾਤ ਜਿਹੜੀ ਉਹ ਸੁੱਖ ਦੀ ਕੱਟ ਸਕਣ।
ਅਸੀਂ ਦੇਖਦੇ ਪਏ ਹਾਂ ਕਾਫੀ ਅਫਵਾਹਾਂ ਕਾਫੀ ਹੈ ਕਿ ਇੱਥੋਂ ਬੰਨ ਟੁੱਟ ਗਿਆ ਜਾਂ ਸੰਗੋਵਾਲ ਜਿਹੜਾ ਤੁਸੀਂ ਬੰਨ ਹੈ ਜੀ, ਉਹਦੇ ਹਾਲਾਤ ਕਿਹੋ ਜਿਹੇ, ਕਿਉਂਕਿ ਤੁਸੀਂ ਮੌਕਾ ਵਿਜ਼ਿਟ ਕਰਕੇ ਆਏ ਆ?
ਮੈਂ ਸਾਰੇ ਜਿਹੜੇ ਹੈਗੇ ਆ ਲੋਕ ਜਿਹੜੇ ਖਾਸ ਕਰਕੇ ਮੇਰੇ ਹਲਕੇ ਦੇ ਇਸ ਘੇਰੇ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਭਰੋਸਾ ਦਿਵਾਉਂਦੀ ਆ, ਉਹਨਾਂ ਨੂੰ ਇਹ ਯਕੀਨ ਦਿਵਾਉਣਾ ਚਾਹੁੰਦੀ ਆ ਕਿ ਤੁਸੀਂ ਕਿਸੇ ਅਫਵਾਹ ਦੇ ਵਿੱਚ ਨਹੀਂ ਆਉਣਾ, ਕਿਸੇ ਝੂਠੀ ਖਬਰ ਦੇ ਵਿੱਚ ਨਹੀਂ ਆਉਣਾ। ਤੁਸੀਂ ਆਪਣਾ ਕੈਮਰਾ ਘੁਮਾ ਕੇ ਦਿਖਾਓ ਕਿ ਅਸੀਂ ਬੰਨ ਤੇ ਖੜੇ ਆ। ਪਾਣੀ ਹਜੇ ਵੀ ਇੱਥੋਂ 100 ਮੀਟਰ ਦੀ ਦੂਰੀ ਤੇ ਚੱਲ ਰਿਹਾ, ਬਿਲਕੁਲ ਕਿਸੇ ਕਿਸਮ ਦਾ ਕੋਈ ਹੜ੍ਹ ਦਾ ਖਤਰਾ ਨਹੀਂ ਹੈ। ਸਿਰਫ ਇੱਕ ਪੁਆਇੰਟ ਸਾਡਾ ਜਿਹੜਾ ਨੋਚ ਆ, ਉਹ ਵੀ ਹਜੇ 100 ਮੀਟਰ ਅੱਗੇ ਤੱਕ ਅਸੀਂ ਸੇਫ ਆ। ਅਸੀਂ ਉੱਥੇ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ ਜਿਸ ਤਰੀਕੇ ਦੇ ਨਾਲ ਸਾਡਾ ਕੰਮਕਾਰ ਚੱਲਦਾ। ਔਰ ਬਿਲਕੁਲ ਦਰਿਆ ਜਿਹੜਾ ਉਹ ਸੇਫ ਹੈ, ਇੱਥੇ ਕਿਸੇ ਕਿਸਮ ਦਾ ਬੰਨ ਟੁੱਟਣ ਦਾ ਕੋਈ ਖਤਰਾ ਨਹੀਂ ਹੈ। ਸਿਰਫ ਜਿਹੜੀ ਚਿੱਟੀ ਵੇਈ ਆ ਉਹਦਾ ਪਾਣੀ ਔਰ ਜਿਹੜੀ ਪਿੱਛੋਂ ਸਾਡੀ ਇੱਕ ਕੂਲ ਆਉਂਦੀ ਆ, ਡਰੇਨ ਨਵਾਂ ਸ਼ਹਿਰ ਤੋਂ ਆਉਂਦੀ ਆ, ਉਹ ਪਾਣੀ ਜਿਹੜਾ ਆ ਸਾਡਾ ਕੁਦਰਤੀ ਫਲੋ ਨਾਲ ਵਹਿ ਕੇ ਆ ਰਿਹਾ, ਉਹ ਪਿੰਡਾਂ ਦੇ ਵਿੱਚ ਵੜ ਗਿਆ। ਉਹਦੇ ਨਾਲ ਅਸੀਂ ਦੋ ਚਾਰ ਹੋ ਰਹੇ ਆ, ਬਾਕੀ ਦਰਿਆ ਵਾਲਾ ਸਾਰਾ ਏਰੀਆ ਸਾਡਾ ਸੇਫ ਹੈ।
ਲਗਾਤਾਰ ਜਿਵੇਂ ਪਿੱਛੋਂ ਪਾਣੀ ਹੱਲੇ ਵੀ ਫਲੱਡ ਗੇਟ ਖੋਲੇ ਜਾ ਰਹੇ ਆ, ਅੱਜ ਵੀ ਪਾਣੀ ਛੱਡਿਆ, ਕੱਲ ਵੀ ਪਾਣੀ ਕਾਫੀ ਛੱਡਿਆ ਗਿਆ ਸੀਗਾ, ਉਹਨੂੰ ਲੈ ਕੇ ਅਸੀਂ ਦੇਖਦੇ ਪਏ ਤੁਹਾਡਾ ਯੂਥ ਜਿਹੜਾ ਆ ਉਹ ਆਪ ਮੁਹਾਰੇ ਲੱਗਾ ਹੋਇਆ ਪ੍ਰਸ਼ਾਸਨ ਦੇ ਨਾਲ। ਜੇ ਪਿੰਡ ਵਾਸੀ ਇੱਦਾਂ ਲੱਗੇ ਹੋਣ, ਲੱਗਦਾ ਕਿਤੇ ਨਾ ਕਿਤੇ ਮਿਲਦਾ ਬਲ ਮਿਲਦਾ ਹੈਗਾ ਪ੍ਰਸ਼ਾਸਨ ਨੂੰ?
ਬਿਲਕੁਲ, ਪਾਣੀ ਜਿਹੜਾ ਨਾ ਉਹ ਬਿਲਕੁਲ ਥੋੜਾ ਥੋੜਾ ਕਰਕੇ ਛੱਡਿਆ ਜਾ ਰਿਹਾ ਹੈ। ਜਿਵੇਂ ਕੱਲ 1.25 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਸੀ, ਉਸ ਤੋਂ ਬਾਅਦ ਫਲੱਡ ਗੇਟ ਬੰਦ ਕੀਤੇ ਗਏ, ਉਹੀ ਪਾਣੀ ਵਹਿ ਰਿਹਾ, ਥੋੜਾ ਥੋੜਾ ਕਰਕੇ ਛੱਡਿਆ ਜਾ ਰਿਹਾ ਤਾਂ ਕਿ ਲੋਕਾਂ ਦੇ ਵਿੱਚ ਤਬਾਹੀ ਨਾ ਆਵੇ। ਔਰ ਯੂਥ ਹੀ ਨਹੀਂ, ਸਾਡਾ ਪੰਜਾਬ ਦੀ ਸਿਰਫ ਖਾਸੀਅਤ ਹੀ ਇਹੀ ਆ ਕਿ ਜਦੋਂ ਕੋਈ ਮੁਸੀਬਤ ਆਉਂਦੀ ਆ, ਇਹਨਾਂ ਦੀਆਂ ਤਾਕਤਾਂ ਜਿਹੜੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਐਸੀ ਇਸ ਧਰਤੀ ਨੂੰ ਤਾਕਤ ਬਖਸ਼ੀ ਹੋਈ ਲੋਕਾਂ ਨੂੰ ਬਖਸ਼ੀ, ਜਦੋਂ ਕੋਈ ਮੁਸੀਬਤ ਆਉਂਦੀ ਆ ਇਹ 10 ਗੁਣਾ ਵੱਧ ਤਾਕਤ ਦੇ ਨਾਲ ਲੋਕ ਲੱਗ ਜਾਂਦੇ, ਸਿਰ ਸੁੱਟ ਕੇ ਬੈਠਣ ਵਾਲਾ ਇੱਥੇ ਕੋਈ ਨਹੀਂ ਹੈ। ਔਰ ਇਹਨਾਂ ਤਾਕਤਾਂ ਦੇ ਨਾਲ ਨਜਿੱਠਣਾ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ, ਸਰਕਾਰਾਂ ਸਿਰਫ ਸਾਧਨ ਮੁਹੱਈਆ ਕਰਵਾ ਸਕਦੀਆਂ। ਇਹ ਜਿਹੜੇ ਨਜਿੱਠਣ ਦਾ ਕੰਮ ਆ, ਇਹ ਲੋਕ ਸ਼ਕਤੀ ਦਾ ਹੈ, ਲੋਕ ਲੱਗੇ ਹੋਏ, ਯੂਥ ਲੱਗਿਆ ਹੋਇਆ। ਯੂਥ ਬਿਲਕੁਲ ਪਰਵਾਹ ਨਹੀਂ ਕਰ ਰਿਹਾ, ਦਿਨ ਰਾਤ ਦਾ ਪੰਜਾਬ ਦੇ ਵਿੱਚ ਪੂਰੇ ਦੇ ਵਿੱਚ ਸੇਵਾ ਤੇ ਲੱਗਿਆ। ਔਰ ਮੇਰੇ ਹਲਕੇ ਦਾ ਯੂਥ ਜਿਹੜਾ ਤੁਸੀਂ ਦੇਖੋਗੇ ਕਿ ਬਈ ਜਿਵੇਂ ਪਿੱਛੇ ਕਿਹਾ ਜਾ ਰਿਹਾ ਜੀ ਯੂਥ ਨਸ਼ਈ ਹੋ ਗਿਆ, ਯੂਥ ਇਹ ਹੋ ਗਿਆ, ਤੁਸੀਂ ਕੈਮਰਾ ਘੁਮਾਓਗੇ ਤੁਹਾਨੂੰ ਮੁੰਡੇ ਦਿਸਣਗੇ ਕਿ ਕੰਮ ਕਰਨ ਵਾਲੇ ਕਿਹੜੇ ਆ ਔਰ ਕਿਹੜੇ ਮੁੰਡੇ ਜਿਹੜੇ ਸਾਡੇ ਇੱਥੇ ਕੰਮ ਕਰ ਰਹੇ ਆ। ਇਸ ਕਰਕੇ ਇਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਆ, ਇਹਨਾਂ ਦੇ ਮਗਰ ਹੋ ਕੇ ਇਹਨਾਂ ਦੀ ਢਾਲ ਬਣ ਕੇ ਖੜਨਾ ਚਾਹੀਦਾ ਸਾਨੂੰ ਸਾਰਿਆਂ ਨੂੰ, ਔਰ ਅਸੀਂ ਢਾਲ ਬਣ ਕੇ ਖੜੇ ਆ ਇਹਨਾਂ ਦੇ ਮਗਰ। ਬਹੁਤ ਵਧੀਆ ਤਰੀਕੇ ਨਾਲ ਸਾਰਾ ਕੰਮ ਚੱਲ ਰਿਹਾ ਔਰ ਪਰਮਾਤਮਾ ਮਿਹਰ ਕਰੂਗਾ। ਬਸ ਜੇ ਕਿਤੇ ਬਾਰਿਸ਼ ਠੱਲ ਜਾਵੇ ਤੇ ਅਸੀਂ ਫਿਰ ਤਾਂ ਅਸੀਂ ਬਿਲਕੁਲ ਨਹੀਂ ਮੰਨਦੇ, ਸਾਰੇ ਜਿਹੜੇ ਆ ਉਹ ਪੂਰੀ ਤਾਕਤ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਲੱਗੇ ਔਰ ਸਰਕਾਰ ਵੱਲੋਂ ਸਾਨੂੰ ਪੂਰੀ ਮਦਦ ਆ। ਔਰ ਅੱਜ ਜੇ ਰੱਬ ਨਾ ਕਰੇ ਜੇ ਜ਼ਰੂਰਤ ਪੈਂਦੀ ਹੈ ਤੇ ਰਾਸ਼ਨ ਵੀ ਪਿੱਛੋਂ ਸਾਡੇ ਕੋਲ ਵੱਡੀ ਪੱਧਰ ਤੇ ਆ ਰਿਹਾ, ਤਰਪਾਲਾਂ ਅਸੀਂ ਵੰਡ ਰਹੇ ਹਾਂ, ਹੋਰ ਵੀ ਆ ਰਹੀਆਂ। ਬਸ ਬਾਰਿਸ਼ ਥੰਮ ਜਾਏ, ਜੇ ਨਹੀਂ ਵੀ ਥੰਮਦੀ ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ, ਫਿਰ ਵੀ ਆਪਾਂ ਉਹਦਾ ਮੁਕਾਬਲਾ ਕਰਾਂਗੇ।
ਅਖੀਰਲਾ ਮੈਮ, ਸਰਕਾਰਾਂ ਦੇ ਨਾਲ ਨਾਲ ਕਿਉਂਕਿ ਵੱਡੀ ਜੇ ਕਹਿੰਦੇ ਮੁਸੀਬਤ ਆਈ ਹੈਗੀ, ਹੜ੍ਹ ਕਾਫੀ ਪਿੰਡਾਂ ਨੂੰ ਨੁਕਸਾਨ ਪਹੁੰਚਿਆ, ਤੁਸੀਂ ਜਿਹੜੇ NRI ਆ ਜਾਂ NGO ਆ ਉਹਨਾਂ ਨੂੰ ਵੀ ਕੋਈ ਅਪੀਲ ਕਰਨਾ ਚਾਹੋਗੇ?
ਬਿਲਕੁਲ, ਮੈਂ ਹਰ ਇੱਕ ਨੂੰ ਅਪੀਲ ਕਰਨਾ ਚਾਹੁੰਦੀ ਹਾਂ, NRIs ਵੀਰਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, NGOs ਨੂੰ ਅਪੀਲ ਕਰਨਾ ਚਾਹੁੰਦੀ ਹਾਂ। ਔਰ ਪਿੰਡਾਂ ਦੇ ਵਿੱਚ ਸਾਡੇ ਜਿਹੋ ਜਿਹਾ ਮਾਹੌਲ ਆ, ਜਿਵੇਂ ਅਸੀਂ ਇਕਜੁੱਟ ਹੋ ਕੇ ਚੱਲਦੇ ਹਾਂ, ਮੈਂ ਕਹਿੰਦੀ ਹਾਂ ਕਿ ਰਾਸ਼ਨ ਤੋਂ ਥੋੜ੍ਹਾ ਹਟ ਕੇ, ਕਿਉਂਕਿ ਰਾਸ਼ਨ ਹੁਣ ਬਹੁਤ ਹੋ ਗਿਆ, ਰਾਸ਼ਨ ਤੋਂ ਥੋੜ੍ਹਾ ਜਿਹਾ ਹਟ ਕੇ ਅਸੀਂ ਇਹ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ ਜਾਂ ਜਿਨ੍ਹਾਂ ਲੋਕਾਂ ਦੇ ਮਕਾਨ ਡਿੱਗ ਗਏ ਆ ਜਾਂ ਜਿਨ੍ਹਾਂ ਲੋਕਾਂ ਦੇ ਮਕਾਨ ਆਉਣ ਵਾਲੇ ਦਿਨਾਂ ਦੇ ਵਿੱਚ ਧੁੱਪਾਂ ਦੇ ਨਾਲ ਹਜੇ ਡਿੱਗ ਸਕਦੇ ਆ, ਬਹੁਤ ਕਮਜ਼ੋਰ ਹੋ ਗਿਆ ਲਗਾਤਾਰ ਬਾਰਿਸ਼ ਨਾਲ, ਔਰ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ, ਇਹਨਾਂ ਨੂੰ ਅਗਲੀ ਫਸਲ ਬੀਜ ਕੇ ਦੇਣੀ ਆ, ਇਹਨਾਂ ਨੂੰ ਖਾਦਾਂ ਚਾਹੀਦੀਆਂ, ਇਹਨਾਂ ਨੂੰ ਪਸ਼ੂ ਰੁੜ ਗਏ ਜਿਨ੍ਹਾਂ ਦੇ ਦੂਸਰੇ ਹਲਕਿਆਂ ਦੇ ਵਿੱਚ, ਉਹਨਾਂ ਵਾਸਤੇ ਅਸੀਂ ਇੱਕ ਕਹਿ ਲਓ ਕਿ ਰਿਲੀਫ ਫੰਡ ਇਕੱਠਾ ਕਰੀਏ ਪਿੰਡੋਂ ਪਿੰਡ। ਉਹ ਆਪਣੇ ਤੌਰ ਤੇ ਭਾਵੇਂ ਕਿਸੇ ਪਿੰਡ ਨੂੰ ਅਡਾਪਟ ਕਰ ਲੈਣ, ਭਾਵੇਂ ਕਿਸੇ ਮਹੱਲੇ ਨੂੰ ਅਡਾਪਟ ਕਰ ਲੈਣ, ਉਹ ਸਾਨੂੰ ਜਿਹੜੀ ਮੁੜ ਵਸੇਬੇ ਵਾਸਤੇ ਹੁਣ ਹਿੰਮਤ ਦੀ ਜ਼ਰੂਰਤ ਹੈ, ਅਸੀਂ ਮੁੜ ਵਸੇਬੇ ਵੱਲ ਨੂੰ ਵਧੀਏ। ਲੰਗਰ ਜਿਹੜਾ ਹੈ ਉਹ ਪੰਜਾਬ ਕਦੀ ਭੁੱਖੇ ਨਹੀਂ ਮਰਨ ਦਿੰਦਾ, ਲੰਗਰ ਬਹੁਤ ਉੱਥੇ ਪਹੁੰਚਿਆ ਹੋਇਆ। ਔਰ ਸਾਨੂੰ ਉੱਧਰੋਂ ਬੰਦ ਤੋਂ ਅਪੀਲ ਆ ਰਹੀ ਹੈ ਕਿ ਲੰਗਰ ਨਾ ਲੈ ਕੇ ਆਓ, ਲੰਗਰ ਇੱਥੇ ਬਹੁਤ ਵਾਧੂ ਹੋ ਗਿਆ, ਰਸਦ ਨਾ ਲੈ ਕੇ ਆਓ, ਰਸਦਾਂ ਵਾਧੂ ਹੋ ਗਈਆਂ। ਔਰ ਉੱਥੇ ਵੀ ਮਿਸਯੂਜ਼ ਹੋਣ ਲੱਗ ਪੈਂਦਾ, ਉੱਥੇ ਵੀ ਬੜੇ ਜਿੱਥੇ ਸਾਡੀ ਪੰਜਾਬ ਦੀ ਲੋਕ ਜਿਹੜੇ ਬਹੁਤ ਆਲਾ ਦਰਜੇ ਦੇ ਲੋਕ ਨੇ, ਉੱਥੇ ਮਾੜੇ ਲੋਕਾਂ ਦੀ ਵੀ ਕਮੀ ਹੈ ਨਹੀਂ, ਉੱਥੇ ਵੀ ਇਹੋ ਜਿਹਾ ਬਹੁਤ ਕੁਝ ਚੱਲ ਪੈਂਦਾ ਜਿਹਦੇ ਨਾਲ ਜਿਹੜਾ ਆ ਫਿਰ ਸਾਡੇ ਅੰਨ ਦੀ ਜਿਹੜੀ ਬੇਅਦਬੀ ਹੁੰਦੀ।
ਮੇਨ ਕਿਸ ਚੀਜ਼ ਦੀ ਲੋੜ ਤੁਹਾਨੂੰ ਲੱਗਦੀ ਵੀ ਤੁਸੀਂ ਮਿਲਦੇ ਪਏ ਲੋਕਾਂ ਨੂੰ?
ਮੇਨ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਐਸ ਮੇਰੇ ਨਕੋਦਰ ਬਲਾਕ ਨੂੰ ਔਰ ਸ਼ਾਹਕੋਟ ਬਲਾਕ ਥੋੜਾ ਜਿਹਾ ਸਾਡਾ ਨੂਰਮਹਿਲ ਦਾ ਵੱਖਰਾ ਪੈ ਜਾਂਦਾ, ਔਰ 25 ਕੁ ਲੱਖ ਰੁਪਈਆ ਸਾਨੂੰ ਡੀਸੀ ਸਾਹਿਬ ਵੱਲੋਂ ਫੋਨ ਆਇਆ ਕਿ ਜਿਹੜੇ ਮਕਾਨਾਂ ਨੂੰ ਕੋਈ ਛੱਤਾਂ ਕਮਜ਼ੋਰ ਨੇ ਉਹਨਾਂ ਨੂੰ 6500 ਰੁਪਈਆ ਦੇਣਾ ਆ, ਜੇ ਕਿਸੇ ਦਾ ਮਕਾਨ ਡਿੱਗ ਗਿਆ ਤੇ ਉਹਨੂੰ ਪੈਸੇ ਦੇਣੇ ਆ। ਔਰ ਇਸ ਤੋਂ ਇਲਾਵਾ ਵੀ ਮੈਂ ਕਹਿੰਦੀ ਕਿ ਜਿਹੜੇ ਅਸੀਂ ਫੰਡ ਵੀ ਇਕੱਠੇ ਕਰਨੇ ਆ, ਅਸੀਂ ਲੋਕਾਂ ਦੇ ਵਸੇਬੇ ਵੱਲ ਨੂੰ ਵਧੀਏ, ਉਹਨਾਂ ਦੀਆਂ ਜ਼ਰੂਰਤਾਂ ਉਹ ਕੰਮਾਂ ਕਾਰਾਂ ਤੇ ਨਿਕਲ ਜਾਣਗੇ, ਉਹਨਾਂ ਨੇ ਆਪੇ ਪੂਰੀਆਂ ਕਰ ਲੈਣੀਆਂ। ਔਰ ਮਕਾਨਾਂ ਦਾ ਜਿਹੜਾ ਮੁੱਖ ਤੌਰ ਤੇ ਆ ਜਾਂ ਕਿਸੇ ਦੇ ਪਸ਼ੂਆਂ ਦੀ ਕਿਸੇ ਦੇ ਰੁੜ ਗਏ ਆ ਉਹਦੇ ਵਾਸਤੇ, ਔਰ ਸਾਡਾ ਹਲਕਾ ਸੇਫ ਹੈ, ਸਾਨੂੰ ਐਡੀ ਵੱਡੀ ਜ਼ਰੂਰਤ ਨਹੀਂ ਹੈ। ਸਾਨੂੰ ਜਿਹੜੇ ਹਲਕਿਆਂ ਦੇ ਵਿੱਚ ਜਿੱਧਰ ਬਹੁਤ ਤਬਾਹੀ ਹੋਈ ਆ ਉਹਦੇ ਬਾਰੇ ਵੀ ਸਾਡਾ ਸੋਚਣਾ ਬਣਦਾ, ਅਸੀਂ ਉਹਦੇ ਬਾਰੇ ਵੀ ਜ਼ਰੂਰ ਸੋਚਾਂਗੇ।
ਧੰਨਵਾਦ।
ਧੰਨਵਾਦ ਜੀ।
ਤੁਸੀਂ ਦੇਖ ਸਕਦੇ ਹੋ।
ਸੋ ਇੱਕ ਪਾਸੇ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬੀ ਇੱਕ ਦੂਜੇ ਦੇ ਨਾਲ ਖੜੇ ਨੇ, ਪਰ ਦੂਜੇ ਪਾਸੇ ਸਿਆਸਤ ਦਾ ਦੌਰ ਵੀ ਲਗਾਤਾਰ ਤੇਜ਼ ਹੋ ਰਿਹਾ ਹੈ ਤੇ ਕੋਈ ਵੀ ਪਾਰਟੀ ਸਿਆਸਤ ਪੱਖੋਂ ਪਿੱਛੇ ਨਹੀਂ ਰਹਿਣਾ ਚਾਹੁੰਦੀ, ਪਰ ਇਹਨਾਂ ਸਿਆਸੀ ਲੋਕਾਂ ਨੂੰ ਪੰਜਾਬ ਦੇ ਲੋਕ ਵੀ ਲਗਾਤਾਰ ਸਵਾਲ ਕਰ ਰਹੇ ਨੇ।